ਕੌਣ ਕਹਿੰਦਾ ਹੈ ਕਿ ਇੱਕ ਗੁਰਸਿੱਖ ਆਪਣਾ ਸ਼ਿੰਗਾਰ ਨਹੀਂ ਕਰ ਸਕਦਾ? ਜੈਸਾ ਸ਼ਿੰਗਾਰ ਇੱਕ ਗੁਰਸਿੱਖ ਕਰ ਸਕਦਾ, ਦੁਨੀਆ ਦੇ ਉੱਤੇ ਹੋਰ ਕੋਈ ਨਹੀਂ ਕਰ ਸਕਦਾ। ਸਭ ਤੋਂ ਪਹਿਲਾ ਸ਼ਿੰਗਾਰ ਹੈ ਮਨ ਦਾ, ਜੋ ਗੁਰਬਾਣੀ ਦੇ ਨਾਲ ਕੀਤਾ ਜਾਂਦਾ ਹੈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਕਿ ਇੱਕ ਗੁਰੂ ਨਾਲ ਜੁੜੇ ਹੋਏ ਗੁਰਸਿੱਖ ਦੇ ਮਨ ਦੇ ਅੰਦਰ ਹੀਰੇ ਜਵਾਹਰਾਤਾਂ ਨਾਲੋਂ ਵੀ ਮਹਿੰਗੇ ਰਤਨ ਪ੍ਰਗਟ ਹੋ ਜਾਂਦੇ ਨੇ, ਜਿਹੜਾ ਗੁਰੂ ਨਾਲ ਜੁੜਿਆ ਹੋਇਆ ਏ, ਜਿਨ੍ਹਾਂ ਦਾ ਮੁੱਲ ਪੈਸਿਆਂ ਦੇ ਵਿੱਚ ਨਹੀਂ ਤੋਲਿਆ ਜਾ ਸਕਦਾ। ਉਹਦਾ ਜੀਵਨ, ਉਹਦੇ ਕਰਮ, ਉਹਦਾ ਕਿਰਦਾਰ, ਉਹਦੀ ਸੋਚ ਤੇ ਉਹਦੇ ਬੋਲ, ਸਾਰਾ ਕੁਝ ਉੱਚਾ ਹੋ ਜਾਂਦਾ ਏ। ਸਾਡਾ ਤਾਂ ਸਾਰਾ ਇਤਿਹਾਸ ਹੀ ਉੱਚੇ ਜੀਵਨ ਵਾਲੇ ਸੂਰਬੀਰਾਂ ਨਾਲ ਭਰਿਆ ਹੋਇਆ ਏ, ਜਿਨ੍ਹਾਂ ਨੇ ਆਪਣੇ ਮਨ ਦਾ ਸ਼ਿੰਗਾਰ ਗੁਰਬਾਣੀ ਦੇ ਨਾਲ ਕੀਤਾ ਸੀ। ਦੂਜਾ ਸ਼ਿੰਗਾਰ ਇੱਕ ਗੁਰਸਿੱਖ ਕਰਦਾ ਆਪਣੇ ਤਨ ਦਾ, ਤੇ ਇਹ ਸ਼ਿੰਗਾਰ ਪੰਜਾਂ ਕਕਾਰਾਂ ਰਾਹੀਂ ਹੁੰਦਾ ਏ। ਸ਼ਿੰਗਾਰ ਕਰਨਾ ਤਾਂ ਐਸਾ ਕਰੋ ਜਿਸ ਦੇ ਨਾਲ ਤੁਸੀਂ ਗੁਰੂ ਦੇ ਤੇ ਗੁਰੂ ਤੁਹਾਡਾ ਹੋ ਜੇ। ਸ਼ਿੰਗਾਰ ਕਰਨਾ ਤਾਂ ਐਸਾ ਕਰੋ ਜਿਹਦੇ ਨਾਲ ਤੁਹਾਡੀ ਅਡਰੀ ਹੋਂਦ ਦੁਨੀਆ ਦੇ ਉੱਤੇ ਪ੍ਰਗਟ ਹੋਵੇ। The Khalsa was not created to fit in, the Khalsa was created to stand out. ਓ ਯਾਰੋ, ਇਹ ਦੁਨੀਆ ਵਾਲੇ ਸ਼ਿੰਗਾਰ ਤਾਂ 10-20 ਸਾਲਾਂ ਦੇ ਵਿੱਚ ਬਦਲ ਜਾਂਦੇ ਐ, ਪਰ ਕਲਗੀਆਂ ਵਾਲੇ ਦਾ ਬਖਸ਼ਿਆ ਸ਼ਿੰਗਾਰ ਸਦਾ ਰਹਿੰਦਾ ਹੈ। ਦੁਨਿਆਵੀ ਸ਼ਿੰਗਾਰ ਤਾਂ ਚਾਰ ਲੋਕਾਂ ਨੂੰ ਕੁਝ ਦੇਰ ਦੇ ਲਈ ਚੰਗਾ ਲੱਗੇਗਾ ਤੇ ਜਵਾਨੀ ਜਾਣ ਦੇ ਉੱਤੇ ਇਹ ਸ਼ਿੰਗਾਰ ਨੇ ਵੀ ਕੰਮ ਨਹੀਂ ਆਉਣਾ, ਪਰ ਗੁਰੂ ਦਾ ਬਖਸ਼ਿਆ ਸ਼ਿੰਗਾਰ ਇੱਕ ਇਨਸਾਨ ਨੂੰ ਹੋਰ ਬਿਹਤਰ ਬਣਾ ਦਿੰਦਾ ਹੈ ਉਮਰ ਦੇ ਨਾਲ। ਸੋ ਇਹੀ ਬੇਨਤੀ ਹੈ ਕਿ ਜੇ ਸ਼ਿੰਗਾਰ ਕਰਨਾ ਹੈ ਤਾਂ ਸੱਚਾ ਸ਼ਿੰਗਾਰ ਕਰੋ। ਆ ਫੋਕੇ ਸ਼ਿੰਗਾਰਾਂ ਦੇ ਵਿੱਚ ਕੁਝ ਨਹੀਂ ਰੱਖਿਆ ਤੇ ਇੱਕ ਗੁਰਸਿੱਖ ਨਾਲ ਦਾ ਸ਼ਿੰਗਾਰ ਦੁਨੀਆ ਤੇ ਹੋਰ ਕੋਈ ਕਰ ਨਹੀਂ ਸਕਦਾ।